ਉਹਨੂੰ ਖੁੱਲ੍ਹ ਨਹੀਂ ਮਿਲਣੀ ਚਾਹੀਦੀ ਕਿ ਉਹ ਡਰਾਈਵਰ ਆ। ਬਹੁਤ ਚੰਗੀ ਗੱਲ ਆ ਜੇ ਉਹ ਫੜ ਰਹੇ ਆ। ਮੇਰਾ ਸਾਡਾ ਮਤਲਬ ਇੱਥੇ ਆਉਣ ਦਾ ਇਹੀ ਆ ਕਿ ਜਿਹੜੀ ਇੱਕ ਭੰਬਲ ਭੂਸਾ ਖੜਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਸਿਆਸੀ ਲੋਕਾਂ ਵੱਲੋਂ, ਉਹਦੇ 'ਚ ਬੀਜੇਪੀ ਦੇ ਵੀ ਲੀਡਰ ਆ, ਕਾਂਗਰਸ ਦੇ ਵੀ ਲੀਡਰ ਆ, ਅਕਾਲੀ ਦਲ ਦੇ ਤਾਂ ਹੋਣੇ ਹੀ ਹੋਣੇ ਨੇ, ਹੋਰ ਵੀ ਇਹ ਸਾਰੇ ਇੱਕ ਇਹ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਕਿਤੇ ਵਿਜੀਲੈਂਸ ਦਾ ਮੂੰਹ ਸਾਡੇ ਵੱਲ ਨੂੰ ਨਾ ਹੋਵੇ। ਮੈਂ ਕਹਿੰਦਾ ਵੀ ਵਿਜੀਲੈਂਸ ਦੀਆਂ ਜਿਹੜੀਆਂ ਗੱਡੀਆਂ ਦੇ ਟਾਇਰ ਆ, ਉਹ ਤਾਂ ਉਹਨਾਂ ਦੀਆਂ ਤੇ ਗੁੱਡੀਆਂ ਹੀ ਨਹੀਂ ਘਸਦੀਆਂ, ਖੜੀਆਂ ਹੀ ਰਹਿੰਦੀਆਂ, ਤੇ ਇਸ ਕਰਕੇ ਉਹਦੇ ਉਹਨਾਂ ਨੂੰ ਤੋੜਨਾ ਚਾਹੀਦਾ ਆ। ਬਹੁਤ ਹੋਰ ਹੈਗੀਆਂ ਆਪਣੇ ਇਲਾਕੇ ਵਿੱਚ, ਤੁਹਾਡੇ ਇਲਾਕੇ ਵਿੱਚ ਵੀ ਹੋਊਗਾ, ਕਰੋੜਾਂ ਕਰੋੜਾਂ ਰੁਪਈਆਂ ਦੀਆਂ ਕੋਠੀਆਂ ਚਿੱਟੇ ਉਹਦੇ ਵਪਾਰੀ ਬਣਾ ਕੇ ਬੈਠੇ ਆ। ਦੂਜੀ ਗੱਲ ਜਿਹੜੀ ਮੈਨੂੰ ਸਕਿਪ ਕਰ ਗਿਆ ਵੀ ਮਾਤੜਾਂ ਤੇ ਧਮਾਤੜਾਂ ਦੇ ਦੋ ਗ੍ਰਾਮ, ਪੰਜਾਹ ਗ੍ਰਾਮ ਇੱਕ ਪਰਚੇ ਵਾਲੇ ਦੇ, ਚਿੱਟੇ ਵਾਲੇ ਦੇ ਤੇ ਆਪਾਂ ਪੀਲਾ ਪੰਜਾ ਫੇਰਤਾ ਸਰਕਾਰ ਨੇ। ਪਰ ਹੁਣ ਮਜ਼ਾ ਹੁਣ ਆਊਗਾ, ਸਵਾਦ ਹੁਣ ਆਊਗਾ ਵੀ ਜਿਹੜੀਆਂ ਇਹਨਾਂ ਧਗਾੜਿਆਂ ਨੇ ਅਰਬਾਂ ਦੇ ਸ਼ੀਸ਼ ਮਹਿਲ ਬਣਾਏ ਹੋਏ ਆ, ਉਹਨਾਂ ਦੇ ਪੀਲਾ ਪੰਜਾ ਕਦੋਂ ਚੱਲੂਗਾ? ਇਹਨਾਂ ਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ। ਇਹ ਕਿਸੇ ਤਰ੍ਹਾਂ ਦਾ ਡਰ ਭੈ ਵਿੱਚ ਨਹੀਂ, ਕਿਉਂਕਿ ਸਿੱਖ ਸੰਗਤ ਜਿਹੜੀ ਆ, ਜੇ ਸੱਚੀ ਗੱਲ ਕਰੂਗੀ ਸਰਕਾਰ ਤੇ ਅਸੀਂ ਸਾਰੇ ਉਹਨਾਂ ਦੀ ਸਪੋਰਟ ਕਰਾਂਗੇ। ਹਾਂ, ਕਰਦੀ ਆ, ਕਈਆਂ ਥਾਵਾਂ ਤੇ ਸਰਕਾਰਾਂ ਦੇ ਕੰਮ ਹੁੰਦੇ ਆ, ਉੱਥੇ ਅਸੀਂ ਖੜੇ ਆ। ਜਿਵੇਂ ਗੋਨਿਆਣਾ ਮੰਡੀ ਵਿੱਚ ਪ੍ਰੋਫੈਸਰ ਦੇ ਨਾਲ ਹੋਇਆ, ਉਹ ਬਹੁਤ ਮਾੜਾ ਹੋਇਆ, ਉਹਦੇ ਤੇ ਨਜ਼ਰਸਾਨੀ ਕਰਨੀ ਹੈ ਕਿ ਲੋਕਾਂ ਦਾ ਰਾਜ ਆ, ਲੋਕ ਵੱਡੇ ਹੁੰਦੇ ਆ ਤੇ ਫੇਰ ਲੋਕਾਂ ਦੀ ਗੱਲ, ਇਹ ਲੋਕਾਂ ਦੇ ਦਿਲ ਦੀ ਗੱਲ ਕੀਤੀ ਆ, ਸਿਆਸੀਆਂ ਦੇ ਦਿਲ ਦੀ ਗੱਲ ਨਹੀਂ ਹੋਈ, ਕਿਉਂਕਿ ਸਿਆਸੀ ਲੋਕ ਕਦੇ ਵੀ ਨਹੀਂ ਚਾਹੁੰਦੇ ਕਿ ਸਾਡਾ ਸਿਆਸੀ ਕੋੜਮਾ ਕਦੇ ਜੇਲ੍ਹਾਂ ਵਿੱਚ ਜਾਵੇ। ਇਹਨਾਂ ਨੂੰ ਆਪਣਾ ਡਰ ਸਤਾ ਰਿਹਾ। ਇਸ ਕਰਕੇ ਅਸੀਂ ਉਹ ਜਿਹੜੇ ਲੋਕ ਅੱਜ ਮਜੀਠੀਏ ਨਾਲ ਧੱਕਾ ਹੋਣ ਦੀਆਂ ਗੱਲਾਂ ਕਰਦੇ, ਉਹਦੀ ਪੁਰਜੋਰ ਨਿੰਦਾ ਕਰਦੇ ਆ। ਤੇ ਮੈਂ ਸਬੂਤ ਲੈ ਕੇ ਬੈਠਾ ਕਿ ਇਹ ਨੌਜਵਾਨ ਬੈਠਾ ਹੋਇਆ ਜਿਹਨੂੰ ਦੋ ਵਜੇ ਚੁੱਕ ਕੇ, ਬੇਅਦਬੀ ਦਾ ਦੋਸ਼ ਕੋਈ ਨਹੀਂ ਸੀ, ਇਹਦਾ ਦੋਸ਼ ਇੰਨਾ ਹੀ ਸੀ ਕਿ ਇਹਨਾਂ ਨੇ ਅੰਗ ਇਕੱਠੇ ਕਰਕੇ ਤੇ ਸੰਗਤ ਦੇ ਸਾਹਮਣੇ ਦਿਖਾਏ ਸੀ ਵੀ ਆਹ ਅੰਗ ਬੇਅਦਬੀ ਹੋ ਗਈ ਆ, ਗਲੀਆਂ ਨਾਲੀਆਂ ਚੋਂ ਇਕੱਠੇ ਕਰਕੇ ਇਹਨਾਂ ਨੂੰ ਚੁੱਕ ਕੇ ਲਿਜਾ ਕੇ ਇਹਨਾਂ ਦੇ ਝੂਠਾ ਪਰਚਾ ਪਾਇਆ ਗਿਆ। ਈਵਨ ਇੱਥੋਂ ਤੱਕ ਗਿਰ ਗਿਆ ਕਿ ਸੁਖਬੀਰ ਬਾਦਲ ਨਾਢਾ ਸਾਹਿਬ ਮੱਥਾ ਟੇਕਣ ਚਲੇ ਗਿਆ ਤੇ ਪ੍ਰੈਸ ਕਾਨਫਰੰਸ ਕਰਨ ਦੀ ਤਿਆਰੀ ਕਰਨੀ ਸੀ ਇਹਨਾਂ ਨੂੰ ਦੋਸ਼ੀ ਸਾਬਤ ਕਰਕੇ, ਤੇ ਅੱਜ ਉਹਦੇ ਸਾਰਾ ਉਲਟਾ ਹੋਇਆ। ਸੌਦਾ ਸਾਹਿਬ ਦੇ ਚੇਲੇ ਦੋਸ਼ੀ ਫੜੇ ਗਏ, ਇਹਨਾਂ ਦੇ ਆਪ ਦੇ ਲੋਕ, ਕਾਲੀਆਂ ਭੇਡਾਂ ਨੰਗੀਆਂ ਹੋ ਗਈਆਂ ਤੇ ਸੰਗਤ ਨੇ ਫੈਸਲਾ ਦੇ ਦਿੱਤਾ, ਸਾਰਾ ਕੁਝ ਹੋ ਗਿਆ। ਸਾਡਾ ਮਤਲਬ ਕਹਿਣ ਦਾ ਹੈਗਾ ਕਿ ਇਹ ਲੋਕ ਜਿਹੜੇ ਆ, ਇਹ ਗਿਰਗਟ ਵਰਗੇ ਆ, ਰੰਗ ਬਦਲ ਦਿੰਦੇ ਆ, ਭਾਵੇਂ ਉਹ ਖਹਿਰਾ ਹੋਵੇ, ਭਾਵੇਂ ਉਹ ਬਾਜਵਾ ਹੋਵੇ, ਭਾਵੇਂ ਉਹ ਰੰਧਾਵਾ ਹੋਵੇ, ਭਾਵੇਂ ਉਹ ਜਾਖੜ ਹੋਵੇ। ਇਹ ਆਪਦੇ ਸਿਆਸੀ ਸ਼ਰੀਕ ਨੂੰ ਬਚਾਉਣ 'ਚ ਲੱਗੇ ਹੋਏ ਆ ਪੰਜਾਬ ਦੇ, ਇਹ ਕੋਈ ਵੀ ਭਲੇ ਦੀ ਗੱਲ ਨਹੀਂ ਕਰਦੇ।
ਬਾਬਾ ਜੀ, ਇਹਨਾਂ ਤੋਂ ਇਲਾਵਾ ਆਪ ਦੇ ਆਪਣੇ ਹੀ ਜਿਹੜੇ ਵਿਧਾਇਕ ਨੇ ਕੁੰਵਰ ਵਿਜੇ ਪ੍ਰਤਾਪ, ਉਹਨਾਂ ਨੇ ਵੀ ਇਸ ਗ੍ਰਿਫਤਾਰੀ ਨੂੰ ਜਿਹੜਾ ਉਹ ਗਲਤ ਠਹਿਰਾਇਆ, ਉਹਨਾਂ ਨੇ ਵੀ ਇਹ ਵੀ ਨਿੰਦਾ ਕੀਤੀ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਕੁੰਵਰ ਵਿਜੇ ਪ੍ਰਤਾਪ ਦਾ ਆਪਣਾ ਨਜ਼ਰੀਆ ਆ, ਉਹਨੇ ਕਿਹੜੇ ਪੱਖ ਤੋਂ ਗੱਲ ਕੀਤੀ, ਕਿਉਂਕਿ ਕੁੰਵਰ ਵਿਜੇ ਪ੍ਰਤਾਪ ਪੂਰਾ ਪੰਜਾਬ ਤੇ ਨਹੀਂ ਨਾ, ਇੱਕ ਐਮਐਲਏ ਆ, ਉਹ ਕੀ ਆ, ਉਹ ਕੀ ਕਹਿੰਦਾ, ਉਹ ਉਹਦਾ ਜਵਾਬ ਉਹ ਦੇ ਸਕਦਾ। ਅਸੀਂ ਇਹਨਾਂ ਨੂੰ ਹੰਢਾਇਆ, ਅਸੀਂ ਇਹਨਾਂ ਦਾ ਤਸ਼ੱਦਦ ਸਹਿਆ। ਤਿੰਨ ਸੌ ਅਠਾਈ ਸਰੂਪਾਂ ਦਾ ਇਨਸਾਫ ਮੰਗਣ ਗਏ ਸੀ, ਮੈਂ ਪ੍ਰੈਸ ਨੋਟ ਵਿੱਚ ਵੀ ਗੱਲ ਕੀਤੀ ਆ। ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦਾ ਇਨਸਾਫ ਮੰਗਣ ਵਾਲਿਆਂ ਦੀਆਂ ਪੱਗਾਂ ਰੋਲੀਆਂ ਗਈਆਂ, ਹੱਡ ਭੰਨੇ ਗਏ, ਤਿੰਨ ਸੌ ਸੱਤ ਦੇ ਪਰਚੇ ਕੀਤੇ। ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜਾ ਬਾਦਲਾਂ ਦੀਆਂ ਵਧੀਕੀਆਂ ਖਿਲਾਫ ਲੜਾਈ ਲੜਦਾ ਸੀ, ਕੱਥੂ ਨੰਗਲ ਵਿੱਚ ਉਸ ਬਜ਼ੁਰਗ ਗੁਰਸਿੱਖ ਦੀ ਪੱਗ ਉਤਾਰੀ ਗਈ, ਉਹ ਧੱਕਾ ਨਹੀਂ? ਹੋਰ ਕਿੰਨਿਆਂ ਦੀਆਂ ਥਾਣਿਆਂ ਵਿੱਚ ਧੀਆਂ ਨੂੰ ਬੇਇੱਜ਼ਤ ਕਰਦੇ ਰਹੇ। ਹੁਣ ਕੁਛ ਮੇਰੇ ਕੋਲ ਬੱਚੀਆਂ ਬੈਠੀਆਂ ਨੇ, ਮੈਂ ਤੁਹਾਨੂੰ ਇੱਥੇ ਦੱਸ ਨਹੀਂ ਸਕਦਾ ਕੀ ਕੁਛ ਥਾਣਿਆਂ 'ਚ ਇਹ ਕਰਦੇ ਰਹੇ ਨੇ। ਸੋ ਇਸ ਕਰਕੇ ਇਹ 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 ਹਮਾਮ ਵਿੱਚ ਨੰਗੇ ਲੋਕ ਨੇ। ਇਹ ਸਿਆਸੀ ਲੋਕਾਂ ਦਾ ਕੋਈ ਧਰਮ ਧੁਰਮ ਨਹੀਂ ਹੈਗਾ। ਇਹ ਸਿਆਸੀ ਲੋਕ ਜਾਣ ਬੁੱਝ ਕੇ ਪਬਲਿਕ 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 ਆਪਣੀ ਜਨਤਾ ਨੂੰ ਗੁੰਮਰਾਹ ਕਰਨ ਦੀ ਗੱਲ ਕਰ ਰਹੇ ਆ ਵੀ ਹੁਣ ਅਗਲੇ ਬੰਨੇ ਚੋਣਾਂ ਆਉਣ ਵਾਲੀਆਂ ਨੇ ਤੇ ਜੇ ਸਾਡੇ ਤੇ ਇਦਾਂ ਹੀ ਸਾਡਾ ਨਕਾਬ, ਚਿਹਰਾ ਨਕਾਬ ਸਾਡਾ ਲਹਿੰਦਾ ਰਿਹਾ ਚਿਹਰੇ ਤੋਂ, ਤੇ ਸਾਨੂੰ ਸੰਗਤ ਵਿੱਚੋਂ ਕੋਈ ਮਿਲਣਾ ਨਹੀਂ ਕੁਝ, ਜਿਹੜੀ ਇਹਨਾਂ ਦੀ ਭੁੱਖ ਹੁੰਦੀ ਵੋਟਾਂ ਦੀ ਉਹ ਸਾਡੀ ਪੂਰੀ ਨਹੀਂ ਹੋਣੀ। ਤੋ ਇਸ ਕਰਕੇ ਇਹ ਆਪਣਾ ਜਿਹੜਾ ਸਾਰੇ ਜਾਣੇ ਜਿੱਦਾਂ ਇੱਕ ਚੋਰ ਫੜਿਆ ਜਾਵੇ ਤੇ ਇੱਕ ਚੋਰਾਂ ਦੀ ਯੂਨੀਅਨ, ਉਹ ਚੋਰ ਇਕੱਠੇ ਹੋ ਕੇ ਤੇ ਆਪਣੇ ਇੱਕ ਮੈਂਬਰ ਨੂੰ ਬਚਾਉਣ ਦੀ ਗੱਲ ਕਰਨ ਤੇ ਲੱਗੇ ਹੋਏ।
ਖੋਸਾ ਸਾਹਿਬ, ਮੇਰੇ ਦੋ ਸਵਾਲ ਨੇ।
ਤੁਸੀਂ ਗੱਲ ਕੀਤੀ ਜੀ ਆਮ ਆਦਮੀ ਪਾਰਟੀ ਵਾਲੀ।
ਖੋਸਾ ਸਾਹਿਬ, ਮੇਰੇ ਦੋ ਸਵਾਲ ਨੇ। ਪਹਿਲਾ ਸਵਾਲ ਇਹ ਕਿ ਤੁਸੀਂ ਮੰਨਦੇ ਹੋ ਕਿ ਬਿਕਰਮ ਸਿੰਘ ਮਜੀਠੀਆ ਪੰਜਾਬ ਦੇ ਵਿੱਚ ਨਸ਼ਾ ਤਸਕਰੀ ਦੇ ਵਿੱਚ ਸ਼ਾਮਲ ਹੋ ਸਕਦਾ?
ਮੈਂ ਮੰਨਦਾ ਜੀ, ਤਾਂ ਹੀ ਤੁਹਾਡੇ ਸਾਹਮਣੇ ਬੈਠਾ।
ਅੱਛਾ, ਇਸ ਇਸ ਦੇ ਨਾਲ ਇੱਕ ਹੋਰ ਸਵਾਲ ਹੈ।
ਬੱਚਾ ਬੱਚਾ ਮੰਨਦਾ। ਦੇਖੋ, ਮਾਝੇ 'ਚ ਚਲੇ ਜਾਓ, ਅੱਜ ਵੀ ਚਿੱਟਾ ਨਹੀਂ ਕਹਿੰਦੇ, ਅਗਲੇ ਕਹਿੰਦੇ ਕਿ ਮਜੀਠੀਆ ਹੈਗਾ।
ਹੂੰ
ਅੱਜ ਵੀ ਤੁਹਾਨੂੰ ਉੱਥੇ ਇਹੀ ਕਹੂਗਾ, ਚਿੱਟਾ ਨਹੀਂ ਮੰਗਦੇ, ਮਜੀਠੀਆ ਹੈ, ਮਜੀਠੀਆ ਭਾਵ ਚਿੱਟਾ।
ਪਰ ਜਦੋਂ ਅਸੀਂ ਇਸ ਤੱਥ ਨੂੰ ਕਾਊਂਟਰ ਕਰਦੇ ਹਾਂ, ਦੋ ਹਜ਼ਾਰ ਸਤਾਰਾਂ ਤੋਂ ਬਾਅਦ ਕਿੰਨੇ ਕਮਿਸ਼ਨ ਬਣੇ, ਉਸ ਤੋਂ ਬਾਅਦ ਸੱਤ ਸੱਤ ਵਾਰੀ ਐਸਆਈਟੀਆਂ ਵੀ ਫਾਰਮ ਹੋਈਆਂ, ਪਰ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜੀ ਐਫ ਆਈ ਆਰ ਦਰਜ ਹੁੰਦੀ ਹੈ ਡੀਜੀਪੀ ਸਿਧਾਰਥ ਚਟੋਪਾਧਿਆਏ ਬਾਰੇ, ਉਸ ਦੇ ਵਿੱਚ ਐਫ ਆਈ ਆਰ ਹੋਈ, ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਵੀ ਹੋਈ, ਪਰ ਉਸ ਤੋਂ ਬਾਅਦ ਚਾਰਜ ਸ਼ੀਟ ਨਹੀਂ ਫਾਈਲ ਹੋਈ। ਉਹ ਦੋ ਹਜ਼ਾਰ ਇੱਕੀ ਤੋਂ ਬਾਅਦ ਦੋ ਹਜ਼ਾਰ ਪੱਚੀ ਤੱਕ ਅੱਜ ਤੱਕ ਨਹੀਂ ਹੋਈ ਔਰ ਅੱਜ ਹੁਣ ਦੁਬਾਰਾ ਐਫ ਆਈ ਆਰ ਹੋ ਗਈ ਹੈ। ਜੇ ਅਕਾਲੀ ਇਹੀ ਸਵਾਲ ਚੁੱਕਦੇ, ਜੇ ਚਾਰਜ ਸ਼ੀਟ ਫਾਈਲ ਹੀ ਨਹੀਂ ਹੋ ਰਹੀ, ਮਤਲਬ ਕੋਈ ਸਬੂਤ ਹੀ ਨਹੀਂ ਹੈਗਾ।
ਚਾਰਜ ਸ਼ੀਟ ਸਰਦਾਰ ਸਾਹਿਬ ਜੇ ਫਾਈਲ ਨਹੀਂ ਹੋਈ ਤੇ ਫਿਰ ਜੇਲ੍ਹ 'ਚ ਕਿੱਦਾਂ ਰਹਿ ਗਿਆ?
ਹੂੰ
ਜੇਲ੍ਹ ਜੇਲ੍ਹ ਕਿੱਦਾਂ ਰਹਿ ਗਿਆ? ਉਹ ਵੇਖੋ, ਤੁਸੀਂ ਤੇ ਅਸੀਂ ਸਾਨੂੰ ਗੁੰਮਰਾਹ ਕਰਨ ਵਾਸਤੇ ਆ। ਜੇ ਕਿਸੇ ਦੀ ਜ਼ਮਾਨਤ ਹੋ ਜਾਏ ਤੇ ਕੇਸ ਖਤਮ ਨਹੀਂ ਹੋ ਜਾਂਦਾ ਹੁੰਦਾ, ਕੇਸ ਚੱਲਦਾ ਹੁੰਦਾ, ਅੰਡਰ ਟ੍ਰਾਇਲ ਆ, ਪੇਸ਼ੀਆਂ ਤੇ ਕਿਉਂ ਜਾਂਦਾ, ਸੈੱਟ ਕਿਉਂ ਵਾਰ-ਵਾਰ ਬਣਾਉਂਦੀ ਆ? ਇਹ ਤੇ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਹੁੰਦਾ ਜੀ ਚਾਰਜ ਸ਼ੀਟ ਨਹੀਂ ਫਾਈਲ ਹੋਈ। ਚਾਰਜ ਸ਼ੀਟ ਫਾਈਲ ਹੋਈ ਆ, ਕੇਸ ਚੱਲ ਰਿਹਾ ਆ, ਤਰੀਕਾਂ ਭੁਗਤ ਰਿਹਾ ਆ, ਜਾਂਦਾ ਆ ਤੇ ਤਾਂ ਉਹ ਤਾਂ ਸਾਨੂੰ ਤੁਹਾਨੂੰ ਜਦੋਂ ਜ਼ਮਾਨਤ ਨੂੰ ਦੇ ਦੇਣਾ ਵੀ ਹੁਣ ਤੇ ਉੱਨੀ ਐਫ I R C, ਹਜੇ ਵੀ ਛੇ ਚੱਲਦੀਆਂ, ਇਹਦਾ ਮਤਲਬ ਮੈਂ ਬਰੀ ਆ? ਨਹੀਂ। ਜਿੰਨਾ ਚਿਰ ਕੇਸ ਚੱਲਦਾ ਆ, ਓਨਾ ਚਿਰ ਆਪਣੀਆਂ ਮੁੱਛਾਂ ਨੂੰ ਅਸੀਂ ਤਾ ਨਹੀਂ ਦੇ ਸਕਦੇ ਹੁੰਦੇ, ਕਿਉਂਕਿ ਉਹ ਅੰਡਰ ਟ੍ਰਾਇਲ ਆ, ਉਹਦਾ ਫੈਸਲਾ ਕੁਝ ਵੀ ਹੋ ਸਕਦਾ ਹੈ।
ਬਾਬਾ ਜੀ।